ਆਸ ਕਰਦਾ ਸਭ ਚੜ੍ਹਦੀ ਕਲਾ ਚ ਹੋਵੋਗੇ ਮੈਂ ਸਿੱਖ ਜਗਤ ਨੂੰ ਇੱਕ ਗੱਲ ਦੱਸਣੀ ਚਾਹੁੰਦਾ ਵੀ ਕਈਆਂ ਦੇ ਮਨ ਦੇ ਵਿੱਚ ਇਹ ਸਵਾਲ ਆ ਵੀ ਅਮਰਤਪਾਲ ਸਿੰਘ ਮੈਰੋ ਰੋਇਆ ਕਿਉਂ ਆ? ਇਹ ਸ਼ੈਗ ਡਰ ਗਿਆ ਮੈਂ ਪਤਾ ਕਿਉਂ ਰੋਇਆ ਬਾਕੀ ਗੱਲ ਬਾਅਦ ਚ ਕਰਾਂਗੇ ਆ ਇੱਕ ਮੈਂ ਵੀਡੀਓ ਪਲੇ ਕਰਦਾ ਥੱਲੇ ਵੇਖ ਲਿਓ ਮੈਂ ਤਾਂ ਰੋਇਆ ਵਾਂ ਆ ਵੀਡੀਓ ਵੇਖ ਲਓ ਇਹ ਤਾਂ ਰੋਇਆ ਵਾਂ ਦੇਖ ਲੀ ਦੇਖੀ ਚੱਲੋ ਦੇਖੀ ਹੁਣ ਤੁਹਾਨੂੰ ਮੇਰੇ ਰੋਣ ਦਾ ਜਿਹੜਾ ਕਾਰਨ ਉਹ ਪਤਾ ਲੱਗ ਜੇ ਦੇਖ ਲਈ ਵੀਡੀਓ ਤੁਸੀਂ ਸਾਰਿਆਂ ਨੇ ਵੀਡੀਓ ਦੇਖ ਲਈ ਹੋਣੀ ਆ ਹੁਣ ਇਹ ਵੀਡੀਓ ਹੈਗੀ ਆ ਪਿੰਡ ਪਿੰਡਰਕਲਾ ਜ਼ਿਲ੍ਹਾ ਮੋਗਾ ਦੀ ਪਿੰਡਰਕਲਾ ਪਿੰਡ ਥਾਣਾ ਧਰਮਕੋਟ ਦੇ ਵਿੱਚ ਪੈਂਦਾ ਮੈਂ ਤਾਂ ਰੋਇਆ ਸੀ ਵੀ ਇਹ 6-7 ਸਾਲ ਦੀ ਬੱਚੀ ਜੋ ਇੱਕ ਲੋੜਵੰਦ ਪਰਿਵਾਰ ਦੇ ਵਿੱਚੋਂ ਹੈਗੀ ਆ ਇਹ ਸ਼ਾਮ ਨੂੰ ਗੁਰਦਰਾ ਸਾਹਿਬ ਮੱਥਾ ਟੇਕਣ ਜਾਂਦੀ ਆ ਬੱਚਿਆਂ ਦੇ ਨਾਲ ਮੱਥਾ ਟੇਕ ਕੇ ਵਾਪਸ ਆਉਂਦੀ ਆ ਜਿਹੜਾ ਪਿੱਛੇ ਇਹ ਕੁੱਤਾ ਲੱਗਿਆ ਉਹਦੇ ਬੱਚੀ ਦੇ ਉਹ ਅਮਰਤ ਧਾਰੀ ਆ ਸਿਰ ਤੇ ਦਸਤਾਰ ਆ ਮੈਂ ਤਾਂ ਰੋਣਾ ਵੀ ਜਿਨ੍ਹਾਂ ਨੇ ਜਿਨ੍ਹਾਂ ਦੇ ਪੁਰਖਿਆਂ ਨੇ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਅੱਜ ਤੱਕ ਮੋੜ ਕੇ ਲਿਆਂਦੀਆਂ ਸੀ ਤੇ ਅੱਜ ਉਸ ਪੰਜਾਬ ਦੇ ਵਿੱਚ ਰਹਿਣ ਵਾਲੇ ਉਹਨਾਂ ਦੇ ਜਿਹੜੇ ਵੰਛੇ ਕਹਾਉਣ ਵਾਲੇ ਵੀ ਜਾਂ ਸੀ ਵੀ ਉਹਨਾਂ ਦੀ ਔਲਾਦ ਆ ਉਹਨਾਂ ਸੂਰਬੀਰ ਅਣਖੀ ਯੋਧਿਆਂ ਦੀ ਤੇ ਅੱਜ ਉਹ ਗਰੀਬ ਘਰੇ ਜੰਮੀਆਂ ਸਿੱਖਾਂ ਦੀਆਂ ਬਾਲੜੀਆਂ ਜੋ 6-7 ਸਾਲ ਦੀ ਉਮਰ ਆ ਤੇ ਉਹਨਾਂ ਦੇ ਨਾਲ ਖੇੜ-ਛਾੜ ਕਰ ਰਿਹਾ ਵਾ ਮੈਂ ਇਹ ਵੀ ਕਹਿ ਦਿੰਨਾ ਜੀ ਜੇਕਰ ਬੱਚੀ ਕੱਲੀ ਹੁੰਦੀ ਤੇ ਸਿਕਰ ਦੁਪਹਿਰਾ ਹੁੰਦਾ ਤੇ ਇਹੇ ਬਲਾਤਕਾਰ ਹੋ ਗਿਆ ਸੀ ਤੇ ਹੁਣ ਵੀ ਬਲਾਤਕਾਰ ਹੀ ਆ ਕਿਉਂਕਿ ਉਹਦੇ ਮਨ ਦੇ ਵਿੱਚ ਜਿਹੜੀ ਸੋਚ ਸੀ ਉਹਨੇ ਆਪਦੇ ਮਨ ਦੇ ਅੰਦਰ ਤਾਂ ਇਸ ਬੱਚੀ ਦਾ ਬਲਾਤਕਾਰ ਕਰ ਦਿੱਤਾ ਹੁਣ ਗੱਲ ਆਉਂਦੀ ਆ ਪੰਜਾਬ ਸਰਕਾਰ ਤੇ ਤੇ ਪ੍ਰਸ਼ਾਸਨ ਤੇ ਮੈਂ ਕਿਸੇ ਦਾ ਵਿਰੋਧੀ ਨਹੀਂ ਹੈਗਾ ਪਰ ਸਾਡੇ ਤੋਂ ਇਹ ਚੀਜ਼ਾਂ ਝੱਲੀਆਂ ਨਹੀਂ ਜਾਂਦੀਆਂ ਪੰਜਾਬ 'ਚ ਠੀਕ ਆ ਹੁਣ ਇਹ ਵੀਡੀਓ ਮੈਂ ਪੋਸਟ ਕਰ ਦਿੱਤੀ ਐ ਸਾਡੇ ਕੋਲੇ ਗਾਂਧੀ ਗਾਂ ਆਈ ਆ ਅਸੀਂ ਨਾ ਤਾਂ ਕੈਮਰੇ ਚੋਂ ਕੱਢ ਕੇ ਲਿਆਏ ਆ ਨਾ ਆਪ ਜਾ ਕੇ ਬਣਾਈ ਆ ਇਹ ਵੀਡੀਓ ਪਹਿਲਾਂ ਹੀ ਲੀਕ ਸੀ ਦੂਜੀ ਗੱਲ ਮੋਗੇ ਦਾ ਤੇ ਧਰਮਕੋਟ ਦਾ ਪ੍ਰਸ਼ਾਸਨ ਇਹਦੇ ਦੇ ਉੱਤੇ ਜਲਦੀ ਤੋਂ ਜਲਦੀ ਐਕਸ਼ਨ ਲਵੇ ਜਿੰਨਾ ਛੇਤੀ ਹੋ ਸਕਦਾ ਜਦੋਂ ਕਪੂਰਿਆਂ ਤੋਂ ਭਿੰਡਰਕਲਾਂ ਨੂੰ ਐਂਟਰ ਹੋਵੋਗੇ ਸਾਹਮਣੇ ਪਿੰਡ 'ਚ ਵੜ ਕੇ ਵੱਡੀ ਸਾਰੀ ਕੋਠੀ ਆ ਖੱਬਿਆ ਤਸਦੀਪ ਨਾਮ ਮੁੰਡੇ ਦਾ ਤੇ ਉਹ ਇਸ ਟਾਈਮ ਪਿੰਡਰਕਾਣਾ ਦੇ ਵਿੱਚ ਹੈ ਨਹੀਂ ਅਸੀਂ ਪਤਾ ਕਰਾਇਆ ਹੋਇਆ ਜੇ ਪੁਲਿਸ ਅੱਜ ਤਰੀਕ ਹੈਗੀ ਆ 23 ਸਤੰਬਰ ਜੇ ਅੱਜ 23 ਸਤੰਬਰ ਤਰੀਕ ਆ 3:21 ਮਿੰਟ ਹੋ ਗਏ ਜੇ ਅੱਜ ਐਫ ਆਈ ਆਰ ਲਾਉਂਚ ਨਹੀਂ ਕਰਦੇ ਜਵਾਕੜੀ ਦੇ ਬਿਆਨ ਲੈਣ ਜੇ ਨਹੀਂ ਕਰਦੇ ਉਹਨਾਂ ਦੇ ਮੰਨ ਦੇ ਫਿਰ ਤਾਂ ਵੀ ਖਾਲਸਾ ਤਾਂ ਇਹ ਸਜ਼ਾ ਇਹਨੂੰ ਦਊਗਾ ਹੀ ਦਊਗਾ ਜਿੱਥੇ ਮਰਜੀ ਭੱਜ ਲੈਣ ਜਿੱਥੇ ਮਰਜੀ ਲੀਕਾਂ ਕੱਢ ਲੈਣ ਪਰ ਅਸਲ ਦੇ ਵਿੱਚ ਜਦੋਂ ਪ੍ਰੂਫ ਸਾਹਮਣੇ ਆ ਗਿਆ ਤੇ ਪੁਲਿਸ ਨੂੰ ਚਾਹੀਦਾ ਡੇਡੀ ਪੁਲਿਸ ਨਾਲ ਲਾ ਲਿਆ ਕੇ ਬੱਚੀ ਦੀ ਬੱਚੀ ਦੇ ਨਾਲ ਗੱਲਬਾਤ ਕਰਕੇ ਤੇ ਬੱਚੀ ਦੇ ਮਾਪਿਓ ਦੇ ਬਿਆਨਾਂ ਦੇ ਆਧਾਰ ਤੇ ਇਸ ਦੋਸ਼ੀ ਦੇ ਬਲਾਤਕਾਰ ਦੇ ਤਹਿਤ ਇਹਦੇ ਤੇ ਪਕੋਸੋ ਵੀ ਲੱਗੇ ਤੇ ਐਕਟ ਲੱਗੇ ਜਿਹਦੀ ਜਿਹਨੂੰ ਉਮਰ ਕੈਦੀ ਹੋਵੇ ਤੇ ਪਰਚਾ ਦਰਜ ਹੋਣਾ ਚਾਹੀਦਾ ਜੇ ਪ੍ਰਸ਼ਾਸਨ ਇਸ ਵੀਡੀਓ ਦੇ ਆਧਾਰ ਤੇ ਐਕਸ਼ਨ ਦੇ ਵਿੱਚ ਨਹੀਂ ਆਉਂਦੀ ਫਿਰ ਸਿੰਘਾਂ ਨੂੰ ਦੋਸ਼ ਨਾ ਦੇਓ ਵੀ ਅਮਰਤਪਾਲ ਸਿੰਘ ਦਾ ਕੀ ਹੱਕ ਸੀ ਭਿੰਡਰ ਕਲਾਂ ਦੇ ਵਿੱਚ ਆ ਕੇ ਇੱਕ ਬੰਦੇ ਨੂੰ ਸਜ਼ਾ ਦੇਣ ਦਾ ਅਸੀਂ ਤਾਂ ਭਾਈ ਪਹਿਲਾਂ ਹੀ ਕਿਹਾ ਅਸੀਂ ਤਾਂ ਖਾਲਸੇ ਨੇ ਆਪਦੇ ਕਾਨੂੰਨ ਲਾਗੂ ਹੀ ਕਰਨੇ ਆ ਐਦੋਂ ਪਹਿਲਾਂ ਖਾਲਸੇ ਦੀ ਕਿਤਾਬ ਖੁੱਲ ਜੇ ਤੇ ਕਾਨੂੰਨ ਨੂੰ ਆਪਦੀ ਕਿਤਾਬ ਖੋਲ ਲੈਣੀ ਚਾਹੀਦੀ ਆ ਤੇ ਇਸ ਦੋਸ਼ੀ ਦਾ ਪਤਾ ਕਰਕੇ ਤੇ ਇਹਨੂੰ ਤਵਾ ਤਵਾ ਛੇਤੀ ਤੋਂ ਛੇਤੀ ਗ੍ਰਿਫਤਾਰ ਕਰਕੇ ਇਹਦਾ ਰਿਮਾਂਡ ਲੈ ਕੇ ਤੇ ਇਹਨੂੰ ਜੇਲ੍ਹ ਭੇਜ ਦਿੱਤਾ ਜਾਵੇ